ਅੱਜ ਦੇਖੋ ਮੇਰੀ ਬਾਹ ਫੜੋ ਯਾਰ ਇਹਨਾਂ ਤੋਂ ਕੰਗਲ ਨਾ ਵੀ ਆਖਦਾ ਸਾਲ ਤੱਕ ਤੇ ਹੁਣ ਵੀ ਲੱਗਣਾ ਇਹ ਜੇਤਾਂ ਚ ਪੈਹੀ ਵ੍ਰਿਧੀ ਨਹੀਂ ਸਕਦੀ ਜਾਂਦੀ ਸਾਰੇ ਬੋਰ ਬਾਰ ਮਰ ਚ ਗਏ ਖੜ ਗਏ ਬੁਰਾ ਹਾਲ ਹੋ ਗਿਆ ਮੋਟਰਾਂ ਬਸਤੀਆਂ ਕਿਉਂਕਿ ਸਾਰੀ ਗਾਰ ਜਿਹੜੀ ਹੋ ਬੋਰਾਂ ਚ ਵੜ ਗਈ ਆ ਤੇ ਇਸ ਵਕਤ ਇਸ ਤਰ੍ਹਾਂ ਕੇ ਪੀਲ ਆ ਵੀ ਭਾਈ ਇਹਨਾਂ ਲੋਕਾਂ ਨੂੰ ਜਦੋਂ ਅੱਜ ਤੋਂ ਕੋਈ ਮਹੀਨਾ ਡੇਢ ਮਹੀਨਾ ਹਰ ਨਾ ਵੀ ਨਾ ਬਾਈ ਪਾਣੀ ਨਹੀਂ ਰੋਕਣਾ ਖਲਾਤ ਇਹਦੇ ਆ ਵੀ ਨਾ ਪਾਣੀ ਵਗੀ ਜਾਊਗਾ ਜਿੰਨਾ ਕਿ ਬੰਨ ਬੰਨੇ ਨਹੀਂ ਜਾਂਦੇ ਰਾਵੀ ਦੇ ਬਿਆਸ ਦੇ ਸਬੰਧ ਉਹਨਾਂ ਪਾਣੀ ਵਗੀ ਤੇ ਲੈ ਜਾਣਾ ਸੋ ਲੋਕੋ ਤੁਹਾਨੂੰ ਅਪੀਲ ਆ ਕਿ ਬੱਦ ਤੋਂ ਬਾਅਦ ਇੰਨਾ ਲੋਕਾਂ ਦੇ ਪਿੰਡਾਂ ਜਾ ਕੇ ਪੜਤਾਲ ਕਰਕੇ ਕਈ ਬਾਈ ਲਟੇਰੇ ਬਹੁਤ ਫਿਰਦੇ ਆ ਇੱਥੇ ਐਨੀ ਕਿਸੇ ਦਾ ਪਸ਼ੂ ਇੱਕ ਮਰਿਆ ਹੁੰਦਾ ਕਹਿੰਦਾ 25 ਮਰ ਗਏ ਜਿੰਨਾ ਤੁਹਾਨੂੰ ਕਹਦਾ ਇਸ ਹਲਕੇ ਜੀ ਬੰਦਾ ਕਹਿੰਦਾ ਭਾਈ ਉਹਦੀ ਇੱਕ ਗਾਂ ਸੀਗੀ ਉਹ ਗਾਂ ਮਰੀ ਆ ਤੇ ਲਿਖਾਈ ਜਾਵੇ ਮੇਰੇ 25 ਪਸ਼ੂ ਮਰ ਗਏ ਥੜਕੇ ਉਹਨਾਂ ਤੋਂ ਬਚ ਕੇ ਸਹੀ ਲੋੜਵੰਦਾ ਤੱਕ ਮਦਦ ਪਹੁੰਚੇ ਮੇਰਾ ਵੀਰ ਤੇ ਇਹ ਨਾਲ ਦੇ ਨਾਲ ਜਿਹੜੀ ਮੈਂ ਹਰ ਵਾਰੀ ਇਹ ਗੱਲ ਕਹਿੰਨਾ ਇਹ ਸਾੜ ਐਸ ਕੀ ਆਗੇ ਐਸ ਕੀ ਫੇਰ ਗਾਂ ਫੇਰ ਆ ਜਾਣਗੇ ਆ ਆਂ ਹੀ ਜਾਣਗੇ ਲਿਆਂਦੇ ਜਾਣਗੇ ਜਿੰਨਾ ਚ ਅਸੀਂ ਆਵਾਜ਼ ਵੀ ਬੁਲੰਦ ਕਰਦੇ ਕਿ ਸਾਡਾ ਜਿਹੜਾ ਡੈਮ ਸੇਫਟੀ ਐਕਟ ਆ ਉਹ ਲਾਗਤ ਹੋਣਾ ਚਾਹੀਦਾ ਪੰਜਾਬ ਦੇ ਕੋਲੇ ਸਾਡੇ ਡੈਮਾਂ ਦਾ ਪ੍ਰਬੰਧ ਸਾਡੇ ਹੜ੍ਹ ਵਕਸ ਦਾ ਪ੍ਰਬੰਧ ਪਾਣੀ ਦਾ ਟੋਟਲ ਕੰਟਰੋਲ ਜਿਹੜੀ ਪੰਜਾਬ ਪੁੰਨਰ ਕੱਛਣ ਐਕਟ ਦੇ ਵਿੱਚ ਧਾਰਾ 70 780 ਜੀ ਨੇ ਸਾਰਾ ਕੁ ਵਰਤੀ ਸੀ ਪੰਜਾਬ ਦੀ ਉਹ ਰੱਦ ਹੋਣੀਆਂ ਚਾਹੀਦੀਆਂ ਨੇ ਇਹਨਾਂ ਦੇ ਜੇ ਆਪਾਂ ਗੱਲ ਕਰਾਂਗੇ ਤਾਂ ਪੰਜਾਬ ਬਚੂਗਾ ਨਹੀਂ ਭਾਈ ਕਿੰਨਾ ਚਿਰ ਅਸੀਂ ਰਾਸ਼ੀ ਚੱਕੀ ਫਰਾਂਗੇ ਥੋਰੀਆਂ ਚੱਕੀ ਫਰਾਂਗੇ ਬੰਦ ਮਾਰਦੇ ਫਰਾਂਗੇ ਇਹ ਝੱਲਿਆ ਨਹੀਂ ਜਾਣਾ ਪੰਜਾਬ ਤੋਂ ਕਿਉਂਕਿ ਬੜੀ ਖਤਰਨਾਕ ਮਾਰ ਆ ਇਹ ਬੜੀ ਗੁੱਜੀ ਤੇ ਸ਼ਾਸ਼ੀ ਫੜਨੇ ਇਹ ਜਿਹੜੇ ਪੰਜਾਬ ਨੂੰ ਮਾਰ ਰਹੇ ਨੇ ਪੰਜਾਬ ਕੋਈ ਕਿਸੇ ਤੋਂ ਨਹੀਂ ਡਰੇ ਬਾਈ ਬਹੁਤ ਹਮਲੇ ਹੋਏ ਹੱਲੇ ਹੋਏ ੱਲੇ ਗੁੱਲੇ ਹੋਏ ਘੱਲੂ ਘਾਰੇ ਹੋਏ ਬਹੁਤ ਸ਼ੰਤਾਪੁਰ ਪੰਡਾ ਆਇਆ ਖਾਸ ਤੌਰ ਤੇ ਮਾਜ ਵਿੱਚ ਖੜਾ ਇਸ ਇਲਾਕੇ ਦੇ ਤਾਂ ਪਰ ਮੈਂ ਕਹਿੰਦਾ ਜੇ ਐਂ ਹਾਲਾਤ ਬਣੇ ਰਹੇ ਨਾ ਬਾਈ ਇਹ ਤਬਾਹ ਕਰ ਦੇਣਗੇ ਸਾਨੂੰ ਆਵਾਜ਼ ਮੰਗ ਛੁਣੀ ਚਾਹੀਦੀ ਕਿ ਯਾਰ ਮੈਨੂੰ ਆ ਦੱਸੋ ਕਿ 10 ਦਿਨ 20 ਦਿਨ ਮਹੀਨਾ ਖੜ੍ਹ ਨਹੀਂ ਸਕਦਾ ਸੀਗਾ ਸੈਂਟਰ ਲਿਆ ਕੇ ਸੀਐਸਐਫ 31 ਤਰੀਕ ਨੂੰ 31 ਅਗਸਤ ਨੂੰ ਡੈਮਾ ਦਾ ਪ੍ਰਬੰਧਨ ਦੇ ਹਵਾਲੇ ਕਰਤਾ ਇਹਦਾ ਸੁਰੱਖਿਆ ਦਾ ਪ੍ਰਬੰਧ ਹੈ ਕਨਰਾਲ ਪਹਿਲੇ ਉਹਨਾਂ ਦੇ ਕੋਲੇ ਆ ਬੀਬੀਐਮਬੀ ਦੇ ਵਿੱਚੋਂ ਪੰਜਾਬ ਨੂੰ ਪਾਸੇ ਕਰਦਾ ਸਾਡੇ ਅੱਜ ਸਾਰੇ ਬੰਦੇ ਸਾਡੇ ਸਿਆਸਤਾਨ ਖਾਸ ਤੌਰ ਤੇ ਇਸ ਗੱਲ ਤੇ ਚਾਹੇ ਉਹ ਸਰਕਾਰੀ ਹੈ ਸਰਕਾਰ ਦੇ ਵਿੱਚ ਆ ਚਾਹੇ ਉਹ ਲੋਕੀ ਹੈ ਰੋਲਾ ਪਾਈ ਉਹ ਕੋ ਬੰਬੂ ਕਾਰਟ ਲਈ ਫਿਰਦਾ ਹੈ ਕੋਈ ਡੀਸੀ ਨੂੰ ਕੋਣ ਲਾਈ ਜਾਂਦਾ ਹੈ ਕੋਈ ਚੱਕੀ ਫਿਰਦਾ ਹੈ ਕਈ ਵਿਦਵਾਨ ਕਹਿਣਗੇ ਤੂੰ ਲੋਕਾਂ ਨੂੰ ਪਹਿਲਾਂ ਮਚਾਲਾ ਗੱਲਾਂ ਫੇਰ ਕਰ ਲਈ ਲੋਕ ਐਂ ਨਹੀਂ ਬਚਣੇ ਨਾ ਤਾਂ ਮੈਂ ਕੋਈ ਅਲਾਦੀਨ ਦਾ ਚਰਾਗ ਹੈ ਵੀ ਮੈਂ ਕੋਈ ਹੂਕ ਮਾਰ ਕੇ ਸਾਰਾ ਪਾਣੀ ੜਾ ਦੂੰਗਾ ਮੈਂ ਪਾਣੀ ਪੀ ਲੂੰਗਾ ਨਾ ਮੈਂ ਕੋਈ ਬੰਦ ਮਾਰ ਸਕਦਾ ਠੀਕ ਹੈ ਨਾ ਮੈਂ ਕੋਈਥੇ ਲੰਗਰ ਲਾਉਣ ਆਇਆ ਮੈਂ ਲੋਕਾਂ ਨੂੰ ਜਗਾਉਣ ਆਇਆ ਵੀ ਲੋਕੋ ਜੇ ਬਚਣਾ ਇਨ੍ਹਾਂ ਆਫਤਾਂ ਤੋਂ ਇਨ੍ਹਾਂ ਹੜ੍ਹਾਂ ਤੋਂ ਤਾਂ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਅੱਜ ਹਰ ਸਿਆਸੀ ਬੰਦੇ ਦੀ ਆਵਾਜ਼ ਹੋਣੀ ਚਾਹੀਦੀ ਆ ਵੀ ਪਾਣੀਆਂ ਦਾ ਪ੍ਰਬੰਧ ਪੰਜਾਬ ਕੋਲੇ ਹੋਣਾ ਚਾਹੀਦਾ ਡੈਮਾਂ ਦਾ ਹੜਵਰਕਸਾਂ ਦਾ ਸਾਡਾ ਮੁੱਖ ਮੰਤਰੀ ਚਲਿਆ ਗਿਆ ਉੱਤੇ ਗਿਲੀ ਡੋਸੇਖਾਨ ਤਾਮਲ ਲਾਡੂ ਉਥੋਂ ਦੇ ਮੁੱਖ ਮੰਤਰੀਆਂ ਬੈਠ ਕੇ ਰਾਇ ਕਰਦਾ ਵੀ ਅਸੀਂ ਟੈਂਪ ਸੇਫਟੀ ਐਕਟ ਰਾਜਾਂ ਦੇ ਅਧਿਕਾਰਾਂ ਤੇ ਡਾਕਾ ਇਹਨੂੰ ਰੱਦ ਕਿਵੇਂ ਕਰਾਉਣਾ ਹੈ। ਇਹ ਦੋਸ਼ੇ ਖਾ ਕੇ ਮੁੜੇ ਆਉਂਦੇ ਆ ਤੂੰ ਕੁਛ ਕਰਕੇ ਮੁੜਦਾ। ਭਰਾਵੋ ਇਹ ਸਿਆਸਤਾਂ ਨਾਲੀ ਸਿਆਸਤ ਹੋਣੀ ਹੈ ਤੇ ਯਾਦ ਰੱਖਿਓ। ਤੇ ਕੋਈ ਅੱਗੇ ਚੈਨਲਾਂ ਨੂੰ ਟੀਆਰਪੀ ਲੈਣ ਦੇ ਮਸਲੇ ਐ ਚੋ ਚੈਨਲਾਂ ਦਾ ਧੰਨਵਾਦ ਕਰ ਰਿਹਾ ਲੋਕਾਂ ਦੇ ਹਾਲਾਤ ਘਰੋਂ ਕਦੀ ਪਿੰਡੋਂ ਪੰਡਿਤ ਜਾ ਕੇ ਪਰ ਜਦੋਂ ਇਹ ਅਖੀਰ ਦੇ ਉੱਤੇ ਇਹਨਾਂ ਦੇ ਬੋਝ ਪੈਣਾ ਲੋਕਾਂ ਦੀਆਂ ਜੇ 1.5 ਕਰੋੜ ਦੀਆਂ ਕੋਚੀਆਂ ਟਹਿ ਗਈਆਂ ਯਾਰ ਟਰੈਕਟਰ ਰੁੜ ਗੱਡੀਆਂ ਰੁੜ ਗਈਆਂ ਭਾਈ ਪਰ ਸੁਣੋ ਪੀਲ ਆ ਭਾਈ ਇਹੀ ਪੰਜਾਬ ਦੇ ਲੋਕਾਂ ਨੂੰ ਸਾਡੀ ਇਹ ਮੰਤ ਹੋਣੀ ਚਾਹੀਦੀ ਆ ਪੰਜਾਬ ਦੇ ਵਿੱਚੋਂ ਕਿ ਇਹ ਕਿ ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਇੱਕ ਪਾਸੇ ਦਰਹੜਾ ਦੇ ਵਿੱਚ ਧੰਨਵਾਦ ਇਹਨਾਂ ਨੌਜਵਾਨਾਂ ਦਾ ਦੇਖੋ ਇਹੀ ਪੰਜਾਬ ਦੇ ਨੌਜਵਾਨ ਇਹ ਹਾਲਾ ਭਾਈ ਠੀਕਾ ਨੂੰ ਕੀ ਹਾਲ ਆ ਭਾਈ ਠੀਕ ਹੋ ਸਾਰੇ ਭਾਈ ਦੱਸ ਕੀ ਹਾਲ ਆ ਜੀ ਸਾਡਾ ਕਿਓ ਅੱਗੇ ਅਸੀਂ ਖੜੇ ਹਾਂ ਅੱਜ ਹੀ ਆ ਗਏ ਇੱਥੇ ਅਸੀਂ ਲੱਗਦਾ ਪੰਜਾਬ ਨੂੰ ਮਾਰ ਦੇਣਗੇ ਮੈਂ ਤਾਂ ਬਾਤੀਆਂ ਸ਼ਾਚਾ ਇਹੋ ਸੱਚ ਦੀ ਗੱਲ ਬਾਤ ਆ ਜੇ ਭੰਦੀ ਪ੍ਰਚਾਰ ਕਰਦੇ ਅੱਜ ਆਏ ਹੋਵੇ ਰਾਣਾ ਹੋਵੇ ਆ ਦੇਖੋ ਹਾਸਲ ਚ ਪੰਜਾਬ ਇਹ ਹੈ ਸਹੀ ਗੱਲ ਹੈ ਜੀ ਸਾਡਾ ਜਿਹੜਾ ਅਸਲੀ ਪੰਜਾਬ ਆ ਸੀ ਉਹਦੇ ਆ ਦਾ ਜੋ ਅਸੀਂ ਦੇਖਣਾ ਚਾਹੁੰਦੇ ਆ ਹਾਂ ਜੀ ਜੋ ਸਾਨੂੰ ਦਿਖਾਇਆ ਜਾਂਦਾ ਉਹਦੇ ਤੋਂ ਪਾਸੇ हट ਕੇ ਇਹਨੂੰ ਦੇਖਣਾ ਚਾਹੀਦਾ ਇਹਨੂੰ মিডিਆ ਜੋ ਪੰਜਾਬ ਦਾ ਬਹੁਤ ਸਵਿਰਤ মিডিਆ ਜਿਹੜਾ ਚੰਗਾ ਪੀੜੀ ਆ ਉਹ ਕਵਰ ਵੀ ਕਰਦਾ ਪਰ ਨਾ ਕਿ ਆਪਾਂ ਉਸ ਭੰਡੀ ਪ੍ਰਚਾਰ ਚ ਪਈਏ ਵੀ ਸੂਨੀਆਂ ਨੇ ਜਿਹੜੀਆਂ ਉਹ ਦਾੜਾਂ ਚ ਰਹਿ ਗਈਆਂ ਫਲਾਣਾ ਰਹਿ ਗਈਆਂ ਅਸਲ ਚ ਨੌਜਵਾਨੀ ਇਹ ਆ ਇਹਨਾਂ ਨੂੰ ਅੱਜ ਐਪਰੀਸ਼ੀਏਟ ਕਰਨ ਦੀ ਲੋੜ ਪਣਦੀ ਹੈ ਇਹਨਾਂ ਨੂੰ ਆਪਾਂ ਸਲਾਈਏ ਤਾਂ ਜੋ ਇਹਨਾਂ ਨੂੰ ਦੇਖ ਕੇ ਮੈਂ ਤਾਂ ਹੁਣ ਘੰਟਾ ਕੋ ਹੋਇਆ ਆ अच्छा मैं आया ही हाल ही जन्नियां ट्रालियां मैं उधरों देख रहे हां भाई अपने बंदे तिरपालਾਂ लेके ट्रक लेके पहुंच रहे हैं मेनू लगदा भी चलो एक कुदरत ने जो ਕੀਤਾ ਉਹਦੇ ਆਖੇ ਜੋਰ ਨਹੀਂ ਪਰ ਆਪਣੇ बंदे ਆਉਣਲੇ ਦਿਨਾਂ ਚ ਜੋ ਮੈਂ ਕਰਦਾ ਪਰ भाई यस ਇਹ ਕੁਦਰਤੀ ਹੜ ਨਹੀਂ ਹੈਗੇ ਸਾਸ਼ੀ ਹੜਾ ਬਾਈ ਇਹ ਪੰਜਾਬ ਨੂੰ ਮਾਰਨ ਵਾਲੇ ਹੜ ਇੱਕ ਬਾਈ ਹੋਰ ਅਪੀਲ ਕਰੀ ਲੋਕਾਂ ਨੂੰ ਤੁਸੀਂ ਆਇਆ ਮੈਂ ਵੀ ਕਰਕੇ ਆਇਆ ਵੀ ਇੱਥੇ ਨਾ ਲੋਕਾਂ ਨੂੰ ਪਤਾ ਕੀ ਆ ਸੜਕਾਂ ਵੀ ਮੁੜ ਜਾਂਦੇ ਆ ਪਿੱਛੇ ਹਾਈਵੇ ਤੋਂ ਮੁੜ ਗਏ ਅਸੀਂ ਜਿੱਥੋਂ ਤੱਕ ਜਾ ਕੇ ਆ ਜ ਤੁੱਤੀ ਆ ਰાવી ਉੱਥੋਂ ਤੱਕ ਕੋਈ ਪਹੁੰਚਦਾ ਨਹੀਂ ਇੱਕ ਉਹ ਹੋਰ ਗੱਲ ਲੋਕਾਂ ਨੂੰ ਇਹ ਵੀ ਅਪੀਲ ਕਰਿਓ ਯਾਰ ਵੀ ਏਦੂ ਜਦੋਂ ਕੋਈ ਮੰਨ ਲਓ ਕੋਈ ਮਹੀਨੇ ਬਾਅਦ ਲੋਕਾਂ ਕੋਲ ਜਾ ਕੇ ਇਹਨਾਂ ਨੇ ਭਾਈ 800 ਫੁੱਟ ਫਰੇਤੀਆਂ ਚੜ ਗਈਆਂ ਹਾਂ ਹਾਂ ਫਿਰ ਇਹ 10 ਸਾਲ ਨਹੀਂ ਪੈਰਾਂ ਤੇ ਆਉਣੇ ਭਾਈ ਲੋਕ ਇਹਨਾਂ ਨੂੰ ਇਹ ਅਪੀਲ ਕਰੋ ਵੀ ਜਿੰਨੇ ਵੀ ਪੰਜਾਬ ਦੇ ਕੋਈ ਬਾਹਰ ਬੈਠੇ ਆ ਜੇ ਇੱਧਰ ਆ ਜਾ ਕਿਤੇ ਵੀ ਕੋਈ ਸੰਸਾਵਾਂ ਨੇ ਚਾਹੇ 100-100 ਰੁਪਿਆ ਵੀ ਆਪਾਂ ਜੇਲ੍ਹ ਚੋਂ ਪਾ ਗਏ ਯਾਰ ਇੰਨਾਂ ਦੀ ਉਦੋਂ ਬਾਹ ਫਾੜਨ ਦੀ ਲੋੜ ਆ ਭਾਈ ਇੱਥੋਂ ਦੇ ਰਹਿਣ ਵਾਲੇ ਪੂਰੀ ਮਦਦ ਕਰਾਂਗੇ ਹਾਂ ਨੂੰ ਪਤਾ ਬਾਅਦ ਚ ਕਣਕ ਹਰ ਇੱਕ ਚੀਜ਼ ਲਿਆਵਾਂਗੇ ਵੀਰ ਜੀ ਇੱਕ ਗੱਲ ਹੋਰ ਇਹ ਇਹ ਸਾਨੂੰ ਹੜਾ ਚੋਲ ਜਾ ਕੇ ਤੇ ਉਹ ਮਹਾਲੀ ਜਿਹੜਾ ਪੰਚਾਇਤਾਂ ਨੂੰ ਦੇ ਆ ਕਹਿਣ ਕਿ ਮਤੇ ਪਾਓ ਇਹ ਉਹ ਜ਼ਮੀਨਾਂ ਦੱਬਣ ਨੂੰ ਫਿਰਦੇ ਆ ਵੀ ਸ਼ਾਇਦ ਮੱਝ ਇੱਧਰ ਉਲਝਿਆ ਆ ਪਰ ਇਹਨਾਂ ਨੂੰ ਸਾਰਾ ਪੰਜਾਬ ਵੀ ਆਪਰੇ ਇਧਰ ਉਲਝੇ ਪਏ ਆ ਚੇਪਾ ਦੋ ਚਾਰ ਦੇਣਿਆ ਸਾਡੇ ਪੈਰ ਲਾਗਲਾਂ ਦੋ ਅਹੀਂ ਚੜ ਕੇ ਜਾਵਾਂਗੇ ਮਹਾਲੀ ਵਾਲਿਆਂ ਨੂੰ ਕਹਿੰਦਾ ਕਿ ਸਿਰ ਨੂੰ 4 ਦਿਨ ਕੱਢੋ ਐਵੇਂ ਨਾ ਕਦੇ ਮਤੇ ਪਾ ਕੇ ਦੇ ਦਿਓ ਭੰਡ ਨੂੰ ਇੱਕ ਜੱਸ ਬਾਈ ਹੋਰ ਗੱਲ ਸੋਚਣ ਵਾਲੀ ਆ ਅੱਜ 30 ਤਰੀਕ ਆ ਨਾ ਕੱਲ ਨੂੰ 31 ਤਰੀਕ ਆ ਦੇਖੋ ਸੈਂਟਰ ਨੇ ਇੱਕ ਦਿਨ ਵੀ ਨਹੀਂ ਡੀਕਿਆ ਐਨਾ ਪੰਜਾਬ ਵਿੱਚ ਮਾੜਾ ਹਾਲ ਹੋਇਆ ਪਿਆ ਸੀਆਈਐਸਐਫ ਦੀਆਂ ਟੀਮਾਂ ਲੈ ਕੇ ਨੰਗਲ ਡੈਮ ਤੇ ਬਿਠਾ ਵੀ ਦਿੱਤੀਆਂ ਸਾਡੇ ਕੋਲ ਪ੍ਰਬੰਧ ਹੀ ਹੈ ਨਹੀਂ ਕੰਟਰੋਲ ਹੀ ਹੈ ਨਹੀਂ ਤੇ ਮਰਜੀ ਕਰਨਗੇ ਡੋਪਣਗੇ ਸਾਨੂੰ ਇਹ ਡੋਪਦਾ ਜੀ ਡੋਪਦਾ ਨਾਲੇ ਜਿੰਨਾ ਕਿ ਹੁਣ ਵੀ ਆਪਾਂ ਦੇਖੋ ਕਿੰਨਾ ਕਿੰਨਾ ਪਾਣੀ ਬਾਈ ਚੜਿਆ ਪਿਆ ਇਦੋਂ ਪਹਿਲਾਂ ਇਹ ਤਾਂ ਕਹਿੰਦੇ ਪਾਣੀ ਥੋੜਾ ਉਤਰਿਆ ਹਲੇ ਇਦੋਂ ਪਹਿਲਾਂ ਪਾਣੀ ਬਹੁਤ ਸੀ ਪਰ ਜਿੰਨੀ ਕਿ ਨਿਗਾਹ ਮਾਰਦੇ ਆ ਕੋਈ ਪ੍ਰਬੰਧ ਕਿਸੇ ਕਿਸਮ ਦਾ ਦਿਖਦਾ ਨਹੀਂ ਹੈਗਾ ਉਹ ਥੋੜੇ ਵਰਗੇ ਭਰਾ ਹੋ ਗਏ ਹੋਰ ਜਿਹੜੇ ਸਵਿਰਦਾ ਜਿੰਨੇ ਵੀ ਭਰਾ ਨੇ ਜਦੋਂ ਮੈਂ ਆ ਕੇ ਮਿਲਿਆ ਦਿਲ ਪਰ ਰਾਤ ਦੇ ਲੱਗੇ ਹੋਏ ਆ ਬਾਈ ਇਹ ਮਸਲਾ ਕੀ ਹੈ ਵੀ ਠੀਕ ਹੈ ਸਰਕਾਰਾਂ ਜੋ ਕਰਨ ਨਾ ਕਰਨ ਪਰ ਇਦੋਂ ਪਹਿਲਾਂ ਪ੍ਰਾਇੋਰਟੀ ਤੇ ਆਪਾਂ ਆਪਣੇ ਜਿਹੜੇ ਭਰਾ ਕੰਮ ਕਰਦੇ ਆ ਆਪਾਂ ਉਹਨਾਂ ਨੂੰ ਬੇਨਤੀ ਕਰੀਏ ਵੀ ਇੱਥੇ ਪਹੁੰਚ ਕੇ ਹੱਲ ਕਰੀਏ ਤੇ ਦੂਜੀ ਗੱਲ ਹੀ ਸਭ ਤੋਂ ਵੱਡੀ ਗੱਲ ਬਾਈ ਨੇ ਕਹੀ ਆ ਤੇ ਤੁਸੀਂ ਕਹੀ ਆ ਇੱਕ ਵਾਰੀ ਇੱਥੇ ਲੰਗਰ ਦਾ ਵੀ ਪ੍ਰਬੰਧ ਹੋ ਗਿਆ ਰਸਤਾ ਵੀ ਪ੍ਰਬੰਧ ਆ ਰਿਹਾ ਜਿਹੜਾ ਕੰਮ ਬਾਅਦੋਂ ਹੋਣਾ ਹੈ ਮੰਨ ਲਓ ਆਪਾਂ ਮਹੀਨੇ ਬਾਅਦ ਆਪਣੇ ਘਰਾਂ ਨੂੰ ਵਾਪਸ ਚਲੇ ਗਏ ਹੰਡਾਉਣਾ ਇਹਨਾਂ ਨੇ ਆ ਨਾ ਬਈ ਇਹਨਾਂ ਲਈ ਖੇਤਾਂ 'ਚ ਮੁੜ ਕੇ ਕੰਕ ਹੋਣੀ ਹੈ ਬਿਮਾਰੀਆਂ ਇੱਥੇ ਲੱਗਣਗੀਆਂ ਉਹ ਜ਼ਿੰਮੇਵਾਰੀਆਂ ਲੈ ਕੇ ਆਪਾਂ ਨੂੰ ਪਿੰਡ ਅਡਾਪਟ ਕਰਨੇ ਪੈਣੇ ਨੇ ਆਪਾਂ ਗੋਦ ਲਈਏ ਪਿੰਡ ਵੀ ਬਈ ਆਹ ਪਿੰਡ 'ਚ ਜੇ ਕੋਈ ਪੰਜ ਘਰ ਗਿਰੇ ਨੇ ਤਾਂ ਵੀ ਇਹਨਾਂ ਨੂੰ ਬਣਾ ਕੇ ਦਵਾਂਗੇ ਜੇ ਅਗਲੇ ਇਹ ਬਾਹਰਲੇ ਵੀਰਾਂ ਨੂੰ ਵੀ ਅਸੀਂ ਗੁਜਾਰਿਸ਼ ਕਰਦੇ ਆਂ ਤੇ ਇੱਥੇ ਵੀ ਸਾਰੇ ਭਰਾਵਾਂ ਨੂੰ ਗੁਜਾਰਿਸ਼ ਕਰਦੇ ਆਂ ਵੀ ਆਪਦੀਆਂ ਆਪਦੀਆਂ ਆ ਕੇ ਜ਼ਿੰਮੇਵਾਰੀਆਂ ਸਾਂਭੀ ਹੋਰ ਇੱਕ ਨਾ ਜਾਂ ਸੋਰ ਆ ਬਾਈ ਗੱਲ ਆਮ ਤੌਰ ਤੇ ਜਦੋਂ ਇਹ ਜਿਹੇ ਹਾਲਾਤ ਬਣਦੇ ਆ ਲੋਡ ਬੰਦ ਰਹਿ ਜਾਂਦੇ ਆ ਵੇ ਲੋੜੇ ਲੈ ਜਾਂਦੇ ਆ ਇਹ ਵੀ ਗੌਰ ਕਰਨ ਵਾਲੀ ਗੱਲ ਆ ਕਿਉਂਕਿ ਉੱਥੋਂ ਤੱਕ ਆਪਾਂ ਪਹੁੰਚ ਨਹੀਂ ਜਾਉਂ ਸੰਗਦੇ ਨੇ ਵਿਚਾਰੇ ਵੀ ਯਾਰ ਅਸੀਂ ਕੀ ਹੱਥ ਦਾਂ ਕਿਸੇ ਦੇ ਅੱਗੇ ਹੈ ਨਾ ਹਾਂ ਇਹ ਵੀ ਗੱਲ ਕਰਦੇ ਬਾਈ ਬਹੁਤ ਔਖਾ ਕਿਸੇ ਨੂੰ ਐ ਮੰਗਣਾ ਵੀ ਦੁੱਧ ਦਾ ਪੈਕਟ ਦੇ ਦੇ ਯਾਰ ਮੈਨੂੰ ਬਹੁਤ ਔਖਾ ਆਪਣੇ ਬੰਦਿਆਂ ਵਾਸਤੇ Valeu! Valeu!